ਹੁਣ ਜਿਵੇਂ Manitoba 'ਚ ਐਵਰੇਜ ਜਿਹੜਾ ਫਾਰਮ ਦਾ ਸਾਈਜ਼ ਆ, ਉਹ ਇੱਕ ਹਜ਼ਾਰ ਕਿੱਲਾ ਹੈ। ਸੋ ਜਿਹੜਾ ਬੰਦਾ ਇੱਕ ਦਿਨ 'ਚ ਸੌ ਕਿੱਲਾ ਬੀਜਦਾ ਸੀ, ਹੁਣ ਉਹ ਪੰਜ ਸੌ ਕਿੱਲਾ ਬੀਜਦਾ। ਛੋਟਾ ਫਾਰਮਰ ਇੱਥੇ ਖਤਮ ਹੋਈ ਜਾਂਦਾ, ਤਾਂ ਹੁਣ ਦਸ ਦਸ ਹਜ਼ਾਰ ਕਿੱਲੇ ਵਾਲੇ ਫਾਰਮ ਵੀ ਹੈਗੇ ਆ। ਜਿਹੜੀਆਂ ਸੂਰਜੀ ਹਨੇਰੀਆਂ ਕਹਿ ਲਓ ਚਲੋ ਹਨਾ, ਉਹਦੇ ਕਰਕੇ ਲੋਕਾਂ ਨੂੰ ਬਿਜਾਈ 'ਚ ਇੱਥੇ ਬਹੁਤ ਯੱਬ ਪੈ ਗਿਆ। ਸਤਿ ਸ੍ਰੀ ਅਕਾਲ ਜੀ, Dhart Suhaavi ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਕਣਕ ਨਿਕਲ ਆਈ ਹੈ। ਸੋ ਜਿਹੜੀ ਆਪਣੀ ਅੱਜ ਦੀ ਸਟੋਰੀ ਹੈਗੀ ਆ, ਉਹ ਇਹ ਹੈਗੀ ਕਿ ਇੱਥੇ ਫਸਲਾਂ ਦੀ ਬਿਜਾਈ ਕਿਵੇਂ ਹੁੰਦੀ ਹੈ, ਕਦੋਂ ਹੁੰਦੀ ਹੈ, ਕਿਹੜੀ ਕਿਹੜੀ ਗੱਲਾਂ ਦਾ ਖਿਆਲ ਰੱਖਦੇ ਆ, ਕਿਵੇਂ ਤਿਆਰੀਆਂ ਕਰਦੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਇੱਥੇ ਇੱਕੋ ਹੀ ਫਸਲ ਹੁੰਦੀ ਹੈ, ਜਿਹੜੀ ਖੇਤੀ ਦਾ ਨਿਰਵਾਹ ਹੈਗਾ, ਜਿਹੜਾ ਫਾਰਮਰਸ ਦਾ ਨਿਰਵਾਹ ਹੈਗਾ, ਇੱਕੋ ਫਸਲ ਤੇ ਹੈ। ਉਹ ਕਿਵੇਂ ਵਿਉਂਤਬੰਦੀ ਕਰਦੇ ਆ, ਆਪਾਂ ਸਾਰਾ ਕੁਝ ਕਵਰ ਕਰਨਾ ਹੈ। ਪਰ ਨਾਲ ਦੇ ਨਾਲ ਤੁਸੀਂ ਇੱਕ ਹੀ ਕੰਮ ਕਰਨਾ ਹੈ ਕਿ ਜਿਹੜਾ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਤੇ ਆਜੋ ਚੱਲੀਏ ਫਿਰ ਆਪਾਂ ਦੇਖੀਏ ਕਿ ਬਿਜਾਈ ਲਈ ਕੀ ਕੀ ਕੁਝ ਕਰਦੇ ਨੇ।
ਇਹ ਇੱਧਰ ਤਾਂ ਨਿਕਲੀ ਪਈ ਆ ਹਨਾ ਫਸਲ, ਕਣਕ ਬੀਜੀ ਲੱਗਦੀ ਹੈ। ਇੱਧਰ ਖਾਲੀ ਪਿਆ ਹੈ। ਇਹ ਆ ਅਗੇਤਾ ਬੀਜਤਾ ਇਹਨੇ ਕਿ ਉਧਰਲਾ ਪਛੇਤਾ ਹੈ ਕਿਸਾਨ?
ਨਹੀਂ ਨਹੀਂ, ਇਹ ਟਾਈਮ ਤੇ ਹੈ, ਇਹ ਕਣਕ ਬੀਜੀ ਹੈ ਨਾ। ਇਹ ਹੁਣ ਦੇਖੋ ਮਈ ਦੇ ਸ਼ੁਰੂ ਚ ਕਣਕ ਬੀਜੀ ਜਾਂਦੀ ਹੈ ਇੱਥੇ।
ਅੱਛਾ। ਹੂੰ ਹੂੰ
Manitoba ਦੀ ਗੱਲ ਕਰਦੇ ਆ। ਕਣਕ ਹੋ ਗਈ, ਜੌਂ ਹੋ ਗਈ, ਜਵੀਂ ਹੋ ਗਈ, ਮਟਰ ਵੀ ਹੈ ਨਾ, ਇਹ ਪਹਿਲੀਆਂ ਜਿਹੜੀਆਂ ਫਸਲਾਂ ਹੁੰਦੀਆਂ, ਕਿਉਂਕਿ ਜੇ ਮਾੜਾ ਮੋਟਾ ਕੋਰਾ ਵੀ ਪੈ ਜੇ ਇਹ ਚੱਲ ਜਾਂਦੀਆਂ ਨੇ।
ਹੂੰ। ਇਹ ਚੱਲ ਜਾਂਦੀਆਂ। ਹੂੰ।
ਇੱਧਰ ਹੁਣ ਮੈਨੂੰ ਲੱਗਦਾ ਇਹਨੇ ਸੋਇਆਬੀਨ ਬੀਜੀ ਹੋਣੀ ਹੈ ਜਾਂ ਸਰ੍ਹੋਂ ਵੀ ਬੀਜੀ ਹੋ ਸਕਦੀ ਹੈ। ਇਹ ਥੋੜ੍ਹਾ ਜਿਹਾ ਫਿਰ ਪੰਦਰਾਂ ਕੁ ਮਈ ਤੱਕ ਵੇਟ ਕਰ ਲੈਂਦੇ ਆ ਵੀ ਜੇ ਕੋਰਾ ਕਾਰਾ ਪੈ ਗਿਆ ਤਾਂ ਫਿਰ ਇਹ ਫਸਲਾਂ ਚੱਲਦੀਆਂ ਨਹੀਂ ਬਹੁਤਾ, ਉਹ ਫਿਰ ਜਿਵੇਂ ਫਸਲ ਤੋਂ ਫਸਲ ਫਰਕ ਹੁੰਦਾ ਨਾ।
ਨਾਜ਼ੁਕ ਹੁੰਦੀਆਂ ਉਹ ਥੋੜ੍ਹੀਆਂ। ਹੂੰ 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 ਹੂੰ।
ਤਾਂ ਇਹ ਹੁਣ ਇਸ ਬੰਦੇ ਨੇ ਤਾਂ ਮੈਨੂੰ ਲੱਗਦਾ ਮਈ ਦੇ ਸ਼ੁਰੂ 'ਚ ਹੀ ਕਣਕ ਬੀਜ ਤੇ, ਹੁਣ ਤਾਂ ਕਣਕ ਵੀ ਹੁਣ ਇਹ ਤਾਂ ਗਿੱਠ ਗਿੱਠ ਦੇ ਨੇੜੇ ਹੋਣ ਵਾਲੀ ਹੈ ਤੇ ਫਸਲਾਂ ਬਹੁਤ ਛੇਤੀ ਨਿਬੜਦੀਆਂ ਇੱਥੇ। ਸੋ ਇਹ ਡਿਪੈਂਡ ਕਰਦਾ ਕਿਹੜੀ ਫਸਲ ਹੈ, ਤੇ ਉਹ ਜ਼ਿਆਦਾ ਕੰਮ ਮਈ 'ਚ ਹੀ ਹੁੰਦਾ, ਸ਼ੁਰੂ 'ਚ, ਮਈ ਦੇ ਸ਼ੁਰੂ ਤੋਂ ਕਰ ਲੈ ਕੇ ਤੇ ਮਈ ਦੇ ਅਖੀਰ ਤੱਕ।
ਹਾਂ।
ਪਰ ਜੇ ਫਸਲਾਂ ਵੀਹ ਜੂਨ ਤੱਕ ਨਾ ਬੀਜੀਆਂ ਜਾਣ ਕੋਈ ਵੀ ਫਸਲ, ਉਦੋਂ ਬਾਅਦ ਫਿਰ ਇਹ ਬੀਜਦੇ ਨਹੀਂ, ਕਿਉਂਕਿ ਜਿਹੜਾ ਫਸਲੀ ਬੀਮਾ ਹੈ ਉਹ ਤਾਂ ਹੀ ਹੁੰਦਾ ਹੈ ਜੇ ਤੁਸੀਂ ਟਾਈਮ ਤੇ ਫਸਲ ਬੀਜਦੇ ਹੋ।
ਹੂੰ ਹੂੰ ਹੂੰ। ਤੇ ਫਿਰ ਤਾਂ ਇਹਨਾਂ ਦਾ ਸਾਰਾ ਸਾਲ ਖਰਾਬ, ਕਿਉਂਕਿ ਇੱਕ ਫਸਲ ਹੀ ਹੋਣੀ ਹੈ ਸਾਲ 'ਚ।
ਇੱਕੋ ਹੀ ਫਸਲ ਹੈ ਇਹ ਤਾਂ।
ਹਾਂ।
ਆਪਣੇ ਤਾਂ ਉੱਥੇ ਚੱਲ punjab 'ਚ ਆਪਾਂ ਕਹਿੰਦੇ ਵੀ ਬਹੁਤ ਆਪਣੀ ਚੰਗੀ ਕਿਸਮਤ ਆ, ਦੋ ਦੋ ਫਸਲਾਂ ਹੁੰਦੀਆਂ।
ਹੂੰ।
ਆਪਾਂ ਨੂੰ ਤਾਂ ਕਦੇ ਹੁੰਦਾ ਹੀ ਨਹੀਂ,
ਆਪਾਂ ਤਾਂ ਤਿੰਨ ਤਿੰਨ ਵੀ ਕਰ ਲੈਂਦੇ ਆ ਕਈ ਥਾਵਾਂ ਤੇ।
ਤੇ ਨਾਲੇ ਆਪਾਂ ਨੂੰ ਇਹ ਤਾਂ ਕਦੇ ਹੁੰਦਾ ਹੀ ਨਹੀਂ ਵੀ ਫਸਲ ਬੀਜੇ ਬਿਨਾਂ ਰਹਿ ਜੂ।
ਹਾਂ।
ਇਹ ਆ ਵੀ ਲੇਟ ਫੇਟ ਹੋ ਜੂ, ਕਣਕ ਲੇਟ ਹੋ ਜੂਗੀ।
ਹੂੰ ਹੂੰ
ਲੋਕੀ ਕਣਕ ਦਸੰਬਰ ਤੱਕ ਬੀਜ ਦਿੰਦੇ ਆ, ਨਰਮਾ ਲੇਟ ਹੋ ਜਾਂਦਾ ਹਨਾ, ਝੋਨਾ ਵੀ ਲੇਟ ਫੇਟ ਬੀਜ ਦਿੰਦੇ, ਬਾਸਮਤੀ ਬੀਜ ਦਿੰਦੇ ਬਾਅਦ ਚ।
ਹੂੰ। ਚਲੋ ਕੁਛ ਨਾ ਕੁਛ ਤਾਂ ਕੱਢ ਲੈਂਦੇ ਆ, ਫਿਰ ਇਹ ਤਾਂ ਜਮਾਂ ਹੀ ਬਈ ਜਿਵੇਂ ਕਹਿ ਲਓ ਕੰਮ ਖਰਾਬ ਹੀ ਹੋ ਗਿਆ ਫਿਰ।
ਇਹ ਦੇਖੋ ਫਿਰ ਇਹਨਾਂ ਕੋਲੇ ਟਾਈਮ ਹੀ ਇੰਨਾ ਕੁ ਹੈ, ਮਈ ਤੋਂ ਲੈ ਕੇ ਇਹਨਾਂ ਕੋਲੇ ਸਤੰਬਰ ਅਕਤੂਬਰ ਤੱਕ ਟਾਈਮ ਹੈ।
ਹੂੰ ਹੂੰ।
ਬਿਜਾਈ ਤੋਂ ਪਹਿਲਾਂ ਫਿਰ ਜਿਹੜਾ ਬੀਜ ਦਾ ਪ੍ਰਬੰਧ ਕਰਨਾ ਹੁੰਦਾ, ਆਪਾਂ ਤਾਂ ਖੈਰ ਜਿਵੇਂ ਹੁਣ ਕਣਕ ਬੀਜਣੀ ਆ ਜਾਂ ਝੋਨਾ ਬੀਜਣਾ ਉਦੋਂ ਹੀ ਵੇਖਦੇ ਆ। ਇੱਥੇ ਕਿਉਂਕਿ ਫਸਲ ਹੀ ਇੱਕ ਹੈ, ਸੋ ਕਈ ਵਾਰੀ ਕੀ ਹੁੰਦਾ ਹੈ, ਇਹ ਬੀਜ ਦਾ ਪ੍ਰਬੰਧ ਠੰਡ 'ਚ ਹੀ ਕਰ ਲੈਂਦੇ ਆ। ਜਿਹੜੇ ਖਾਸ ਕਰਕੇ ਵੱਡੇ ਫਾਰਮਰ ਆ, ਜਿਨ੍ਹਾਂ ਕੋਲੇ ਪੰਜ ਪੰਜ ਸੱਤ ਸੱਤ ਹਜ਼ਾਰ ਕਿੱਲਾ ਹੈ, ਉਹ ਕੰਪਨੀਆਂ ਨਾਲ ਕੰਟਰੈਕਟ ਕਰ ਲੈਂਦੇ ਆ ਵੀ ਸਾਨੂੰ ਫਲਾਨੀ ਵੈਰਾਈਟੀ ਦਾ ਬੀਜ ਚਾਹੀਦਾ ਹੈ ਤੇ ਸਾਨੂੰ ਤੁਸੀਂ ਡਿਸਕਾਊਂਟ ਵੀ ਦਿਓ, ਤਾਂ ਉਹਨਾਂ ਨੂੰ ਮਿਲ ਵੀ ਜਾਂਦਾ ਹੈ। ਤੇ ਛੋਟੇ ਫਾਰਮਰ ਕਈ ਵਾਰੀ ਖੜੇ ਪੈਰ ਵੀ ਜਿਹੜਾ ਬੀਜ ਲੈਂਦੇ ਆ।
ਸੋ ਮੇਰੇ ਪਿੱਛੇ ਹੁਣ ਤੁਸੀਂ ਦੇਖ ਰਹੇ ਹੋ, ਇਹ ਇੱਕ ਪ੍ਰਾਈਵੇਟ ਕੰਪਨੀ ਹੈ। ਇਹ ਸੋਇਆਬੀਨ ਦਾ ਜਿਹੜਾ ਬੀਜ ਵੇਚਦੇ ਆ। ਇਹਨਾਂ ਕੋਲ ਅਲੱਗ-ਅਲੱਗ ਵੈਰਾਈਟੀਆਂ ਹੁੰਦੀਆਂ। ਢੋਲ ਤੁਸੀਂ ਦੇਖ ਰਹੇ ਹੋ ਪਿੱਛੇ, ਢੋਲਾਂ 'ਚ ਅਲੱਗ-ਅਲੱਗ ਵੈਰਾਈਟੀਆਂ ਦੇ ਬੀਜ ਨੇ। ਤੇ ਫਿਰ ਜਿਹੜੇ ਬੰਦੇ ਨੂੰ ਜਿਹੜੀ ਵੈਰਾਈਟੀ ਪਸੰਦ ਹੈ, ਉਹ ਫਿਰ ਇੱਥੋਂ ਆ ਕੇ, ਕਿਉਂਕਿ ਇਹਨਾਂ ਦੀ ਖੇਤੀ ਵੱਡੀ ਹੈ, ਇੱਥੇ ਟਰੱਕ ਦੇ ਵਿੱਚੋਂ ਬੀਜ ਲੈ ਜਾਂਦਾ ਆ ਕੇ, ਤਾਂ ਫਿਰ ਇਸ ਤਰੀਕੇ ਨਾਲ ਇਹ ਬਿਜਾਈ ਕਰਦੇ।
ਤੇ ਸੀਡ ਰੇਟ ਇੱਥੇ ਕਿੰਨਾ ਕੁ ਹੈ? ਕਿੰਨਾ ਸੀਡ ਜਿਵੇਂ ਇੱਕ ਕਿੱਲੇ 'ਚ ਕਿੰਨਾ ਬੀ ਪੈਂਦਾ ਜੇ ਕਣਕ ਦੀ ਆਪਾਂ ਗੱਲ ਕਰੀਏ ਜਾਂ ਜਿਹੜੀਆਂ ਮੇਨ ਫਸਲਾਂ?
ਮੈਂ ਕਣਕ ਤੇ ਸਰ੍ਹੋਂ ਦੀ ਗੱਲ ਕਰਦਾ, ਕਿਉਂਕਿ ਆਪਾਂ ਕਣਕ ਤੇ ਸਰ੍ਹੋਂ ਪਿੱਛੇ ਬੀਜਦੇ ਆ ਨਾ। ਕਣਕ ਇੱਥੇ ਵੀ ਸਵਾ ਕੁ ਮਣ ਕਿੱਲੇ ਦੀ ਪੈਂਦੀ ਹੈ ਬੀਜ ਦੇ ਵਿੱਚ, ਤੇ ਸਰ੍ਹੋਂ ਕਿਲੋ, ਡੇਢ ਕਿਲੋ, ਦੋ ਕਿਲੋ ਤੱਕ ਵੱਧ ਤੋਂ ਵੱਧ ਕਨੋਲਾ ਸਰ੍ਹੋਂ ਹੁੰਦੀ ਹੈ। ਸੋ ਬੀਜ ਦਾ ਤਾਂ ਓਨਾ ਕੁ ਰੇਟ ਹੁੰਦਾ ਜਿੰਨਾ ਕੁ ਆਪਣਾ ਪਾਉਂਦੇ ਆ ਉੱਥੇ। ਉਹ ਖਰਚੇ ਦੇ ਹਿਸਾਬ ਨਾਲ ਮੈਂ ਦੱਸਾਂ ਤਾਂ ਕਣਕ ਜਿਹੜੀ ਹੈਗੀ ਆ, ਰੁਪਈਆਂ 'ਚ ਦੱਸਾਂ, ਦੋ ਢਾਈ ਹਜ਼ਾਰ ਨੂੰ ਪੈ ਜਾਂਦੀ ਹੈ ਕਿੱਲਾ ਜਿਹੜਾ ਬੀਜ ਹੈ। ਤੇ ਸਰ੍ਹੋਂ ਹੈਗੀ ਹੈ, ਕਿਉਂਕਿ ਸਰ੍ਹੋਂ ਪ੍ਰਾਈਵੇਟ ਕੰਪਨੀ ਆ, ਉਹ ਬੀਜ ਨੂੰ ਟਰੀਟ ਕਰਕੇ ਵੀ ਦਿੰਦੇ ਆ, ਉਹ ਪੰਤਾਲੀ ਸੌ ਪੰਜ ਹਜ਼ਾਰ ਰੁਪਈਏ ਨੂੰ ਕਿੱਲਾ ਜਿਹੜਾ ਬੀਜ ਪੈਂਦਾ ਹੈ।
ਹੂੰ ਹੂੰ।
ਜਿਹੜੀ ਖੇਤ ਦੀ ਤਿਆਰੀ ਹੈ, ਉਹ ਜ਼ਿਆਦਾਤਰ ਤਾਂ ਲੋਕ ਜਦੋਂ ਫਸਲ ਵੱਢ ਲੈਂਦੇ ਆ ਸਤੰਬਰ ਅਕਤੂਬਰ ਦੇ ਵਿੱਚ, ਤੇ ਬਰਫ਼ ਤੋਂ ਪਹਿਲਾਂ ਪਹਿਲਾਂ ਉਹਨੂੰ ਵਾਹੁਣ ਦੀ ਕੋਸ਼ਿਸ਼ ਕਰਦੇ ਆ। ਪਰ ਜਦੋਂ ਬਰਫ਼ ਖੁਰ ਜਾਂਦੀ ਹੈ ਤੇ ਫਿਰ ਮਈ 'ਚ ਫਸਲ ਬੀਜਣ ਤੋਂ ਪਹਿਲਾਂ ਜ਼ਿਆਦਾਤਰ ਹੈਰੋ ਮਾਰਦੇ ਆ। ਤੇ ਹੈਰੋ ਇਹਨਾਂ ਦੀ ਬਹੁਤ ਹੈਵੀ ਡਿਊਟੀ ਹੁੰਦੀ ਆ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਸੋ ਇਹ ਹੈਰੋ ਜਿਹੜੀਆਂ ਇਹ ਚਾਲੀ ਚਾਲੀ, ਪੰਤਾਲੀ ਪੰਤਾਲੀ, ਸੱਠ ਸੱਠ ਫੁੱਟੀਆਂ ਚੌੜੀਆਂ ਹੋ ਸਕਦੀਆਂ, ਈਵਨ ਨੱਬੇ ਨੱਬੇ ਫੁੱਟ ਤੱਕ ਵੀ ਮੈਂ ਹੈਰੋ ਦੇਖੀਆਂ ਨੇ। ਸੋ ਇਹਨਾਂ ਨੇ ਇੱਕ ਵਾਰੀ ਜਿਵੇਂ ਆਪਾਂ ਕਹਿੰਦੇ ਉੱਤੋਂ ਉੱਤੋਂ ਧਰਤੀ ਫਰੋਲ ਜੇ ਲਈ ਹੈ, ਉਹਦੇ ਨਾਲ ਫਿਰ ਜਿਹੜਾ ਉਹ ਗਿੱਲ ਜੀ ਬਾਹਰ ਆ ਜਾਂਦੀ ਹੈ ਤੇ ਫਿਰ ਇਹ ਬਿਜਾਈ ਸ਼ੁਰੂ ਕਰਦੇ ਆ। ਸੋ ਜ਼ਿਆਦਾਤਰ ਇਹ ਹੈਵੀ ਡਿਊਟੀ ਜਿਹੜੀਆਂ ਹੈਰੋ ਯੂਜ਼ ਕਰਦੇ ਆ।
ਜਿਵੇਂ ਆਪਾਂ ਉੱਥੇ ਬੈਠਿਆਂ ਨੂੰ ਕਈ ਵਾਰੀ ਲੱਗਦਾ ਹੁੰਦਾ ਵੀ ਇੱਧਰ ਖਾਣ ਪੀਣ ਚੰਗਾ ਵੀ ਰੇਹਾਂ ਸਪਰੇਆਂ ਤੋਂ ਬਿਨਾਂ ਹੁੰਦੀ ਹੋਊ ਜਾਂ ਕੰਟਰੋਲ ਹੁੰਦਾ ਹੋਊਗਾ ਹਨਾ, ਤੇ ਕਿਵੇਂ ਇੱਥੇ ਰੇਹਾਂ ਸਪਰੇਆਂ ਦਾ ਕੀ ਹਿਸਾਬ ਕਿਤਾਬ ਆ?
ਨਹੀਂ, ਇੱਥੇ ਵੀ ਕਰਦੇ ਆ, ਇੱਥੇ ਰੇਹ ਵੀ ਪਾਉਂਦੇ ਆ, ਸਪਰੇਅ ਵੀ ਕਰਦੇ ਆ।
ਹੂੰ
ਅਸਲ 'ਚ ਇਹਨਾਂ ਦਾ ਤਾਂ ਰੇਹ ਸਪਰੇਅ ਬਿਨਾਂ ਸਰ ਹੀ ਨਹੀਂ ਸਕਦਾ, ਕਿਉਂਕਿ ਇੱਥੇ ਲੇਬਰ ਨਹੀਂ ਹੈਗੀ।
ਹੂੰ ਹੂੰ ਹੂੰ
ਸੋ ਜਿਹੜੀ ਰੇਹ ਦੀ ਗੱਲ ਕਰੀਏ ਆ, ਹੁਣ ਮੇਰੇ ਪਿੱਛੇ ਦੇਖੋ, ਇਹ ਇੱਥੋਂ ਰੇਹ ਮਿਲਦੀ ਹੈ ਨਾ, ਯੂਰੀਆ ਲੋਕੀ ਪਾਉਂਦੇ ਨੇ ਜਿਵੇਂ ਆਪਣੇ ਲੋਕ ਪਾਉਂਦੇ ਆ, ਤੇ ਆਪਣੇ ਡਾਈ ਪਾਉਂਦੇ ਆ ਫਾਸਫੋਰਸ ਲਈ, ਡੀਏਪੀ ਹੁੰਦੀ ਆ, ਇੱਥੇ ਹੁੰਦੀ ਹੈ ਐਮਏਪੀ।
ਹੂੰ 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 ਡੀਏਪੀ ਹੈ ਹਾਂ। ਅੱਛਾ, ਤੇ ਆਪਾਂ ਤਾਂ ਜਿਵੇਂ ਛਿੱਟਾ ਦੇ ਦਿੰਨੇ ਆ ਉੱਥੇ, ਬ੍ਰੌਡਕਾਸਟ ਕਰ ਦਿੰਨੇ ਆ ਜਿਹੜਾ ਯੂਰੀਆ ਹੁੰਦਾ, ਤੇ ਇੱਥੇ ਤਾਂ ਫਿਰ ਐਡੇ ਵੱਡੇ ਫਾਰਮ ਸਾਈਜ਼ ਆ ਫਿਰ ਉਹ ਜਿਵੇਂ।
ਨਹੀਂ, ਇਹ ਵੀ ਕਦੇ ਕਦੇ ਖੈਰ ਛਿੱਟਾ ਦੇ ਦਿੰਦੇ ਆ, ਇਹਨਾਂ ਕੋਲ ਛਿੱਟਾ ਦੇਣ ਵਾਲੀਆਂ ਮਸ਼ੀਨਾਂ ਵੀ ਹੈਗੀਆਂ, ਪਰ ਉਹ ਇਹ ਜਿਵੇਂ ਕਣਕ ਬੀਜਣੀ ਆ ਜਾਂ ਸਰ੍ਹੋਂ ਬੀਜਣੀ ਆ ਤਾਂ ਉਹ ਫਿਰ ਜੇਕਰ ਓੜੇ ਦੇ ਵਿੱਚ ਹੀ ਬੀਜ ਦਿੰਦੇ ਆ।
ਅੱਛਾ। ਹੂੰ।
ਰੇਹ ਪਾਉਂਦੇ ਆ ਜੀ, ਇਹ ਰੇਹ ਬਿਨਾਂ ਇਹਨਾਂ ਦੀ ਕੋਈ ਗਤੀ ਨਹੀਂ ਹੈਗੀ, ਪਰ ਜਿਹੜਾ ਰੇਹ ਦੇਖ ਕੇ ਪਾਉਂਦੇ ਆ, ਆਪਦੇ ਹਿਸਾਬ ਕਿਤਾਬ ਨਾਲ ਪਾਉਂਦੇ ਆ। ਕਈ ਜਿਹੜੇ ਕਿਸਾਨ ਉਹ ਮਿੱਟੀ ਦੀ ਪਰਖ ਕਰਾ ਲੈਂਦੇ ਆ, ਪਰ ਸਾਰੇ ਨਹੀਂ ਕਰਾਉਂਦੇ। ਜਿਵੇਂ ਹੁਣ ਕਹਿ ਲਓ ਤੁਸੀਂ ਕਣਕ ਦੇ ਵਿੱਚ ਇਹ ਦੋ ਢਾਈ ਗੱਟੇ ਯੂਰੀਆ ਦੇ ਪਾਉਂਦੇ ਆ, ਜਿਵੇਂ ਪੰਜਾਹ ਕਿਲੋ ਦਾ ਗੱਟਾ ਹੋ ਗਿਆ ਤਾਂ ਸੌ ਕਿਲੋ, ਸਵਾ ਸੌ ਕਿਲੋ ਜਿਹੜੀ ਯੂਰੀਆ ਪਾਉਂਦੇ ਆ ਕਿੱਲੇ ਦੇ ਵਿੱਚ ਕਣਕ ਲਈ। ਐਵੇਂ ਜਿਹੜੀ ਕਨੋਲਾ ਸਰੋਂ ਹੈ, ਕਨੋਲਾ ਸਰੋਂ ਨੂੰ ਥੋੜ੍ਹੀ ਜਿਹੀ ਤਾਕਤ ਵੱਧ ਚਾਹੀਦੀ ਹੁੰਦੀ ਹੈ, ਉਹਦੇ 'ਚ ਇਦੋਂ ਵੀ ਥੋੜ੍ਹੀ ਜਿਹੀ ਜ਼ਿਆਦਾ ਪੈਂਦੀ ਹੈ ਯੂਰੀਆ।
ਤੇ ਜਿਹੜਾ ਗੱਲ ਹੈਗੀ ਹੈ ਕਿ ਆਪਾਂ ਵੇਖੋ ਵੇਖੀ ਵਾਲੀ ਗੱਲ ਆ, ਵੇਖੋ ਵੇਖੀ ਨਹੀਂ ਪਾਉਂਦੇ, ਇਹਨਾਂ ਨੇ ਆਪ ਦਾ ਵੇਖਣਾ ਹੁੰਦਾ ਹੈ, ਕਿਉਂਕਿ ਇਹ ਯੂਰੀਆ ਹੋ ਗਈ, ਐਮ ਏ ਪੀ ਹੋ ਗਈ, ਇਹ ਬਹੁਤ ਮਹਿੰਗਾ ਕੰਮ ਹੈ ਇੱਥੇ। ਜਿਹਦੇ ਕੋਲ ਪੰਜ ਸੱਤ ਸੌ ਕਿੱਲਾ, ਹਜ਼ਾਰ ਕਿੱਲਾ ਜ਼ਮੀਨ ਹੈਗੀ ਆ, ਉਹਨੇ ਆਪਦਾ ਬਜਟ ਵੀ ਦੇਖਣਾ, ਜੇਬ ਵੀ ਦੇਖਣੀ ਹੈ। ਸੋ ਦੇਖੋ ਦੇਖੀ ਵਾਲੀ ਕੋਈ ਗੱਲ ਨਹੀਂ, ਇਹ ਫਸਲ ਦੇ ਹਿਸਾਬ ਨਾਲ, ਲੋੜ ਦੇ ਹਿਸਾਬ ਨਾਲ ਪਾਉਂਦੇ ਆ। ਰੇਹ ਵਾਕਈ ਇਹਨਾਂ ਨੂੰ ਪਾਉਣੀ ਪੈਂਦੀ ਹੈ। ਸੋ ਇੱਥੇ ਕਦੇ-ਕਦੇ ਜਿਹੜੇ ਜਿਹੜੇ ਬਿਜਾਈ ਦਾ ਢੰਗ ਹੈਗਾ ਉਹ ਇਹ ਵੀ ਹੈਗਾ ਕਿ ਛਿੱਟਾ ਦੇ ਦਿੰਦੇ ਆ। ਜਿਵੇਂ ਆਪਾਂ ਆਪਣੇ ਜ਼ਿਮੀਂਦਾਰ ਕਈ ਵਾਰੀ ਕੋਈ ਜੇ ਹਰਾ ਚਾਰਾ ਬੀਜਣਾ ਹੁੰਦਾ ਤਾਂ ਛਿੱਟਾ ਦੇ ਦਿੰਦੇ ਆ ਨਾ। ਸੋ ਇੱਥੇ ਕੀ ਹੁੰਦਾ ਕਿ ਕਦੇ-ਕਦੇ ਜਿਵੇਂ ਸਰ੍ਹੋਂ ਬੀਜਦੇ ਆ ਜਾਂ ਬਰਸੀਮ ਹੋ ਗਿਆ ਜਾਂ ਲੂਸਣ ਹੋ ਗਿਆ, ਤਾਂ ਉਹਦਾ ਛਿੱਟਾ ਹੱਥ ਨਾਲ ਨਹੀਂ ਬਲਕਿ ਉਹ ਵੀ ਜਿਹੜਾ ਰੇਹ ਪਾਉਣ ਵਾਲੀ ਮਸ਼ੀਨ ਹੈ ਉਹਦੇ ਨਾਲ ਹੀ ਛਿੱਟਾ ਦਿੱਤਾ ਜਾਂਦਾ ਹੈ। ਸੋ ਆਹ ਦੇਖੋ ਤੁਸੀਂ, ਫਾਰਮਰ ਇਸ ਵਕਤ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੇ ਖੇਤ ਦੇ ਵਿੱਚ ਸਰ੍ਹੋਂ ਬੀਜ ਰਿਹਾ। ਸੋ ਖੇਤ 'ਚ ਛਿੱਟਾ ਦੇਣ ਤੋਂ ਬਾਅਦ 'ਚ ਉੱਤੇ ਹੈਰੋ ਫੇਰ ਦਿੰਦੇ ਆ, ਤੇ ਫਿਰ ਜਿਹੜਾ ਬੀਜ ਛੋਟਾ ਹੁੰਦਾ ਹੈ, ਬਰਸੀਮ, ਲੂਸਣ ਜਾਂ ਜਿਵੇਂ ਸਰ੍ਹੋਂ ਆ ਨਾ, ਤੇ ਜੇ ਉਸ ਤੋਂ ਬਾਅਦ 'ਚ ਇੱਕ ਦੋ ਦਿਨ ਬਾਅਦ 'ਚ ਮੀਂਹ ਆ ਜੇ ਤਾਂ ਫਿਰ ਉਹ ਬੜੀ ਬੜੀ ਵਧੀਆ ਤਰੀਕੇ ਨਾਲ ਨਿਕਲਦਾ ਹੈ। ਆ ਦੇਖੋ ਛਿੱਟਾ ਦਿੱਤਾ ਹੋਇਆ ਤੁਸੀਂ ਦੇਖ ਰਹੇ ਹੋ ਆਪਣਾ, ਇਹਦੇ 'ਚ ਯੂਰੀਆ ਵੀ ਤੁਹਾਨੂੰ ਦਿਖ ਜੂਗੀ, ਤੇ ਜਿਹੜਾ ਨੀਲਾ ਜਿਹਾ ਹੈਗਾ ਬੀ, ਇਹ ਹੈਗਾ ਸਰ੍ਹੋਂ ਦਾ। ਇੱਥੇ ਸਰ੍ਹੋਂ ਦੇ ਬੀਜ ਨੂੰ ਨਾ ਦਵਾਈ ਲਾਉਂਦੇ ਆ ਤਾਂ ਕਿ ਕੀੜੇ ਮਕੌੜੇ ਤੋਂ ਬਚਤ ਰਵੇ, ਤੇ ਇਸ ਕਰਕੇ ਇਹ ਨੀਲੇ ਰੰਗ ਦਾ ਹੈ। ਸੋ ਸਰ੍ਹੋਂ ਨੂੰ ਇਸ ਹੁਣ ਖੇਤ ਦੇ ਵਿੱਚ ਛਿੱਟਾ ਦੇਤਾ, ਨਾਲ ਪਾਤੀ ਯੂਰੀਆ। ਹੁਣ ਹੈਰੋ ਮਾਰ ਦੇਣਗੇ ਤੇ ਉਸ ਤੋਂ ਬਾਅਦ ਜੇ ਮੀਂਹ ਪੈ ਗਿਆ ਤਾਂ ਫਿਰ ਬੱਲੇ ਬੱਲੇ ਆ। ਕਨੇਡਾ ਦੇ ਜਿਹੜੇ ਮੈਦਾਨ ਆ ਉਹਨਾਂ 'ਚ ਬਿਜਾਈ ਦੀ ਇੱਕ ਹਿਸਟਰੀ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਸੋ ਇੱਥੇ ਪਹਿਲਾਂ ਜਿਹੜੀ ਬਿਜਾਈ ਹੁੰਦੀ ਸੀਗੀ, ਕਿਉਂਕਿ ਖੇਤੀ ਦਾ ਸਾਈਜ਼ ਛੋਟਾ ਸੀਗਾ, ਤਾਂ ਉਹ ਆਮ ਡਰਿੱਲਾਂ ਨਾਲ ਹੀ ਹੁੰਦੀ ਸੀ, ਜਿਵੇਂ ਆਪਾਂ ਡਰਿੱਲਾਂ ਨਾਲ ਕਰਦੇ ਹਾਂ ਨਾ। ਪਰ ਜਿਵੇਂ ਜਿਵੇਂ ਖੇਤੀ ਦਾ ਸਾਈਜ਼ ਵੱਡਾ ਹੁੰਦਾ ਗਿਆ, ਹੁਣ ਜਿਵੇਂ Manitoba 'ਚ ਐਵਰੇਜ ਜਿਹੜਾ ਫਾਰਮ ਦਾ ਸਾਈਜ਼ ਆ ਉਹ ਇੱਕ ਹਜ਼ਾਰ ਕਿੱਲਾ ਹੈ। ਹੁਣ ਐਡੀ ਵੱਡੀ ਖੇਤੀ 'ਚ ਜਿਹੜੀ ਬਿਜਾਈ ਕਰਨੀ ਹੋਵੇ ਥੋੜ੍ਹੇ ਜਿਹੇ ਦਿਨਾਂ 'ਚ, ਉਹ ਫਿਰ ਵਾਕਈ ਮੁਸ਼ਕਲ ਵਾਲਾ ਕੰਮ ਹੋ ਜਾਂਦਾ ਹੈ। ਤਾਂ ਫਿਰ ਕੀ ਕੀਤਾ, ਇਹ ਜਿਹੜਾ ਜਿਹੜੇ ਕੰਪਨੀਆਂ ਨੇ ਕਾਢ ਕੱਢੀ ਏਅਰ ਸੀਡਰ ਦੀ, ਤੇ ਏਅਰ ਸੀਡਰ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਇਹਦਾ ਮਤਲਬ ਇਹ ਹੁੰਦਾ ਹੈ ਕਿ ਡਰਿੱਲ ਦੇ ਵਿੱਚ ਤਾਂ ਦੇਖੋ ਬੀਜ ਡਿੱਗਦਾ ਹੈਗਾ ਭਾਰ ਦੇ ਨਾਲ ਹੇਠਾਂ ਨੂੰ, ਤੇ ਇੱਥੇ ਉਹ ਪਿੱਛੇ ਟਰਾਲੀ ਹੈ, ਉਹਦੇ 'ਚ ਪਾਇਆ ਹੋਇਆ ਬੀ, ਉਹਦੇ ਮੂਹਰੇ ਲੱਗਿਆ ਹੋਇਆ ਇੰਜਣ ਪੰਪ, ਉਹਨੇ ਪੂਰੀ ਪ੍ਰੈਸ਼ਰ ਨਾਲ ਜਿਹੜਾ ਬੀ ਹੈਗਾ ਉਹ ਕੱਲੇ ਕੱਲੇ ਪੋਰ ਦੇ ਵਿੱਚ ਪਹੁੰਚਾਉਣਾ ਹੈ। ਸੋ ਜਿਹੜੀ ਡਰਿੱਲ ਅੱਗੇ ਵੀਹ ਪੱਚੀ ਤੀਹ ਫੁੱਟੀ ਹੁੰਦੀ ਸੀ, ਹੁਣ ਏਅਰ ਸੀਡਰ ਸੱਠ ਸੱਠ ਸੱਤਰ ਸੱਤਰ ਫੁੱਟੇ ਚੌੜੇ ਵੀ ਹੁੰਦੇ ਆ। ਸੋ ਜਿਹੜਾ ਬੰਦਾ ਇੱਕ ਦਿਨ 'ਚ ਸੌ ਕਿੱਲਾ ਬੀਜਦਾ ਸੀ, ਹੁਣ ਉਹ ਪੰਜ ਸੌ ਕਿੱਲਾ ਬੀਜਦਾ। ਇਹੀ ਇਹਨਾਂ ਦੀ ਸਫਲਤਾ ਦਾ ਕਾਰਨ ਹੈ। ਪਿਛਲੇ ਪੰਦਰਾਂ ਵੀਹ ਸਾਲ 'ਚ, ਤੀਹ ਸਾਲ 'ਚ ਏਅਰ ਸੀਡਰਾਂ ਨੇ ਬਹੁਤ ਤਰੱਕੀ ਲਿਆਂਦੀ ਹੈ ਬਿਜਾਈ ਦੇ ਰੂਪ ਦੇ ਵਿੱਚ। ਤਾਂਹੀਓ ਹੁਣ ਜਿਹੜਾ ਫਾਰਮ ਸਾਈਜ਼ ਦਿਨੋਂ ਦਿਨ ਵੱਡਾ ਹੋਈ ਜਾਂਦਾ ਹੈ, ਛੋਟਾ ਫਾਰਮਰ ਇੱਥੇ ਖਤਮ ਹੋਈ ਜਾਂਦਾ ਹੈ। ਤਾਂ ਹੁਣ ਦਸ ਦਸ ਹਜ਼ਾਰ ਕਿੱਲੇ ਵਾਲੇ ਫਾਰਮ ਵੀ ਹੈਗੇ ਆ, ਤੇ ਉਹਨਾਂ ਦਾ ਕੰਮ ਮੁੱਕਦਾ ਇਹਨਾਂ ਵੱਡੀਆਂ ਮਸ਼ੀਨਾਂ ਨਾਲ।
ਇੱਥੇ ਨਾ ਜੀ ਪੀ ਐਸ ਬਹੁਤ ਵਰਤਦੇ ਆ ਬਿਜਾਈ ਵੇਲੇ ਇਹ ਲੋਕ। ਉਹਦਾ ਕਾਰਨ ਇਹ ਹੈਗਾ ਕਿ ਜਦੋਂ ਇਹਨਾਂ ਨੇ ਐਡੇ ਐਡੇ ਖੇਤ ਬੀਜਣੇ ਆ ਨਾ, ਹੁਣ ਮੇਰੇ ਪਿੱਛੇ ਖੇਤ ਆ, ਇਹ ਵੀ ਡੇਢ ਸੌ ਦੋ ਸੌ ਕਿੱਲਾ ਹੋਊਗਾ।
ਹੂੰ।
ਸੋ ਜਦੋਂ ਇਹ ਖੇਤ ਦੇ ਵਿੱਚ ਟਰੈਕਟਰ ਵਾੜ ਲੈਂਦੇ ਆ ਬਿਜਾਈ ਲਈ, ਤਾਂ ਇਹਨਾਂ ਨੇ ਪਹਿਲਾ ਗੇੜਾ ਜਿਹੜਾ ਉਹ ਜੀ ਪੀ ਐਸ ਦੇ ਹਿਸਾਬ ਨਾਲ ਦੇ ਦੇਣਾ ਸੈੱਟ ਜਾ ਕਰਕੇ ਨਾ, ਤੇ ਉਦੋਂ ਬਾਅਦ 'ਚ ਫਿਰ ਉਹ ਜਿਵੇਂ ਗੋਰਿਆਂ ਦੇ ਜਿਹੜੇ ਮੁੰਡੇ ਹੈਗੇ ਆ, ਉਹ ਸਟੀਅਰਿੰਗ ਤੋਂ ਚੱਕ ਲੈਂਦੇ ਹੱਥ ਤੇ ਮੌਜ ਨਾਲ ਬੈਠੇ ਰਹਿੰਦੇ ਤੇ ਬਿਜਾਈ ਆਪਣੇ ਆਪ ਹੀ ਹੁੰਦੀ ਰਹਿੰਦੀ ਹੈ।
ਇਹ ਤਾਂ ਫਿਰ ਕੋਈ ਕੰਮ ਹੀ ਨਹੀਂ ਬਾਹਲਾ, ਆਟੋ ਪਾਇਲਟ ਤੇ ਲਾ ਦਿੰਦੇ ਆ, ਟੈਸਲਾ ਕਾਰ ਵਾਂਗੂ ਹੈ ਉਹਦੇ ਟਰੱਕ।
ਇਹ ਹੈ ਟੈਸਲਾ ਵਾਲਾ ਕੰਮ ਹੀ ਹੈ।
ਹਾਂ।
ਸੋ ਉਹਦੇ 'ਚ ਹੁਣ ਜਿਵੇਂ ਆਪਣੇ ਤਾਂ ਲੋਕ ਜਦੋਂ ਬਿਜਾਈ ਕਰਦੇ ਆ, ਆਪਾਂ ਰੱਬ ਵੱਲ ਵੇਹਦੇ ਆ ਵੀ ਕੋਈ ਮੀਂਹ ਕਣੀ ਦਾ ਕੀ ਮਾਹੌਲ ਹੈ ਨਾ, ਇਹ ਵੀ ਰੱਬ ਵੱਲ ਵੇਹਦੇ ਆ, ਪਰ ਇਹ ਵੇਹਦੇ ਆ ਵੀ ਸੈਟੇਲਾਈਟ ਸਾਡਾ ਚੱਲਦਾ ਕਿ ਨਹੀਂ, ਜਿਹਦੇ ਤੋਂ ਜੀ ਪੀ ਐਸ ਦਾ ਆਉਣਾ ਸਿਗਨਲ ਹਨਾ।
ਹੂੰ। ਹਾਂ।
ਜੇ ਕਦੇ ਕੋਈ ਸਿਗਨਲ 'ਚ ਜੱਬ ਪੈ ਜੇ ਤਾਂ ਫਿਰ ਇਹਨਾਂ ਦੀ ਬਹੁਤ ਮੁਸੀਬਤ ਖੜੀ ਹੋ ਜਾਂਦੀ ਹੈ।
ਹਾਂ, ਮੈਨੂੰ ਤੁਹਾਡੀ ਗੱਲ ਚੋਂ ਇੱਕ ਗੱਲ ਯਾਦ ਆ ਗਈ। ਅ, ਜਿਵੇਂ ਨਿਰਮਲ ਅ, ਇੱਥੋਂ ਦਾ ਜਿਹੜਾ Manitoba ਦਾ ਖੇਤੀਬਾੜੀ ਮਹਿਕਮਾ ਹੈ, ਉਹਦੇ ਨਾਲ ਰਿਸਰਚ ਕਰਦੇ ਆ, ਰਿਸਰਚਰ ਆ। ਤੁਸੀਂ ਸੁਣੀਆਂ ਹੋਣੀਆਂ ਪੰਦਰਾਂ ਵੀਹ ਦਿਨ ਪਹਿਲਾਂ ਵਾਹਵਾ ਇੰਟਰਨੈਟ ਤੇ ਗੱਲਾਂ ਚੱਲੀਆਂ ਸੀਗੀਆਂ ਵੀ ਸੂਰਜ ਵੱਲੋਂ ਤੂਫਾਨ ਆਉਣੇ ਆ, ਹਨੇਰੀਆਂ ਆਉਣੀਆਂ ਸੂਰਜ ਵੱਲੋਂ, ਬਹੁਤ ਕੁਝ ਹੋ ਜਾਊਗਾ, ਅ, ਦੁਨੀਆ ਖਤਮ ਹੋ ਜਾਊਗੀ, ਕਈ ਲੋਕੀ ਤਾਂ ਕਹਿੰਦੇ ਸੀਗੇ, ਤੇ ਇੰਟਰਨੈਟ ਬੰਦ ਹੋ ਜੂ ਹਨਾ। ਤੇ ਉਹਨਾਂ ਦਿਨਾਂ 'ਚ ਇਸ ਜੀਪੀਐਸ ਦਾ ਕੋਈ ਪੰਗਾ ਪਿਆ ਸੀਗਾ ਹਨਾ ਤੁਸੀਂ ਹਾਂ।
ਬਹੁਤ ਪਿਆ ਸੀਗਾ। ਇਹਨਾਂ ਇਹਨਾਂ ਜਿਹੜੀਆਂ ਸੂਰਜੀ ਹਨੇਰੀਆਂ ਕਹਿ ਲਓ ਚਲੋ ਹਨਾ, ਸੋਲਰ ਫਲੇਅਰਸ ਹੁੰਦੇ ਨੇ, ਉਹਦੇ ਕਰਕੇ ਲੋਕਾਂ ਨੂੰ ਬਿਜਾਈ 'ਚ ਇੱਥੇ ਬਹੁਤ ਜੱਬ ਪੈ ਗਿਆ।
ਹਾਂ। ਹੂੰ।
ਹੋਇਆ ਕੀ ਕਿ ਜਿੱਥੇ ਮੈਂ ਕੰਮ ਕਰਦਾ ਉੱਥੇ ਇੱਕ ਛੋਟਾ ਜਿਹਾ ਪਿੰਡ ਆ ਉਹ, ਤਾਂ ਉੱਥੇ ਜੌਨ ਡੀਅਰ ਦੀ ਡੀਲਰਸ਼ਿਪ ਆ, ਜੌਨ ਡੀਅਰ ਦੇ ਟਰੈਕਟਰ ਨੇ, ਜੌਨ ਡੀਅਰ ਦੇ ਜਿਹੜੇ ਹੈਗੇ ਨੇ ਕਹਿ ਲਓ ਕੰਬਾਈਨਾਂ ਹੁੰਦੀਆਂ। ਤਾਂ ਜਦੋਂ ਉਹ ਸੋਲਰ ਫਲੇਅਰ ਆ ਗਏ ਤਾਂ ਉਹਦੇ ਕਰਕੇ ਜੀ ਪੀ ਐਸ ਦਾ ਕਨੈਕਸ਼ਨ ਵੀਕ ਹੋ ਗਿਆ, ਤੇ ਜਿਹੜੇ ਲੋਕ ਖੇਤਾਂ 'ਚ ਬਿਜਾਈ ਕਰਦੇ ਸੀ ਉਹਨਾਂ ਦੀਆਂ ਲਾਈਨਾਂ ਫਿਰ ਜਿਹੜੀਆਂ ਇੱਧਰ ਉੱਧਰ ਹੋਣ ਲੱਗ ਗਈਆਂ ਨਾ, ਕੋਈ ਮੀਟਰ ਇੱਧਰ ਹੋ ਗਈ, ਕੋਈ ਮੀਟਰ ਇੱਧਰ ਹੋ ਗਈ, ਤਾਂ ਉਹ ਸੱਠ ਸੱਤਰ ਕਾਲਾਂ ਉਹਨਾਂ ਨੂੰ ਉਸੇ ਦਿਨ ਆਈਆਂ ਵੀ ਸਾਡਾ ਸਾਡੀ ਤਾਂ ਬਿਜਾਈ ਨਹੀਂ ਹੋ ਰਹੀ।
ਹੂੰ ਹੂੰ ਹੂੰ।
ਸੋ ਆਪਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਇਹ ਹੁਣ ਹੈ ਤਾਂ ਵਧੀਆ ਗੱਲ ਆ, ਖੈਰ ਹੁਣ ਐਡੀ ਵੱਡੀ ਖੇਤੀ ਐਂ ਲੋਟ ਆਊਗੀ, ਪਰ ਇਹ ਹੁਣ ਫਿਰ ਉਹਨਾਂ ਤੇ ਡਿਪੈਂਡੈਂਟ ਹੈ।
ਹੂੰ। ਡਿਪੈਂਡੈਂਟ ਬਹੁਤ ਜ਼ਿਆਦਾ ਹੋ ਗਏ ਤੇ ਉਹ ਜਿਵੇਂ ਕਹਿੰਦੇ ਫਿਰ ਆਪਦਾ ਜਿਹੜਾ ਬੇਸਿਕ ਕੰਮ ਹੈ ਉਹ ਭੁੱਲ ਗਏ ਹਨਾ, ਵੀ ਇਹਨੂੰ ਬਿਨਾਂ ਜੀਪੀਐਸ ਤੋਂ ਕਿਵੇਂ ਕਰਨਾ, ਫਿਰ ਉਹ ਨਹੀਂ ਜ਼ਿਆਦਾ।
ਉਹ ਮੈਂ ਮੇਰੇ ਨਾਲ ਦੇ ਗੋਰੇ ਨੂੰ ਹੱਸਣ ਲੱਗਿਆ ਨਾ, ਮੈਂ ਕਿਹਾ ਸਾਡੇ ਇਹ ਕਹਾਵਤ ਹੈ ਕਿ ਜਿਹੜਾ ਜੱਟ ਦਾ ਮੁੰਡਾ ਸਿਆੜ ਸਿੱਧੇ ਕੱਢਦਾ ਨਾ, ਉਹਨੂੰ ਮੰਨਦੇ ਆ ਵੀ ਉਹਨੇ ਹਾਲੀ ਨਿਕਲਿਆ। ਇਹ ਪੁਰਾਣੇ ਸਮੇਂ 'ਚ ਆਪਣੇ ਕਹਾਵਤਾਂ ਵੀ ਹੈ ਵੀ ਭਾਈ ਹੁਣ ਤੇਰਾ ਮੁੰਡਾ ਹਾਲੀ ਹੈ।
ਹੂੰ।
ਮੈਂ ਤੁਹਾਨੂੰ ਤੁਹਾਨੂੰ ਕੀ ਕਹੀਏ, ਤੁਸੀਂ ਤਾਂ ਹੈ ਹੀ ਮਸ਼ੀਨਾਂ ਤੇ ਆ, ਤੁਸੀਂ ਸਿਆੜ ਕਾਹਦੇ ਸਿੱਧੇ ਕੱਢ ਰਹੇ ਆ?
ਹਾਂ।
ਤਾਂ ਜੀ ਪੀ ਐਸ ਨੇ ਕੱਢ ਰਹੇ ਆ।
ਹਾਂ।
ਜਦੋਂ ਜੀ ਪੀ ਐਸ ਦਾ ਯੱਬ ਖੜਾ ਹੋ ਗਿਆ ਤੇ ਮੁੜ ਕੇ ਫਿਰ ਉਹਨਾਂ ਦੇ ਜਿਹੜੇ ਸਿਆੜ ਵਿੰਗੇ ਹੋ ਗਏ ਤੇ ਫਿਰ ਬੂਦਾਈ ਮੱਚ ਗਈ ਸਾਰੇ ਪਾਸੇ।
ਫਿਰ ਉਹ <laughs> ਠੀਕ ਆ।